ਜੀ, ਦਸ ਮਿੰਟ, ਦੋ ਮਿੰਟ। ਹਾਂਜੀ, ਸੋਨੂੰ ਰੁੜਕਾ ਜੀ ਇਟਲੀ ਤੋਂ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨਾਲ ਜੁੜੇ, ਉਹਨਾਂ ਦੇ ਵੀਰ ਜੀ ਨੇ ਸਾਡੇ ਨਾਲ ਅੱਜ ਸਨਮਾਨ ਲੈਣ ਆਏ। ਉਹਨਾਂ ਦੇ ਬਾਰੇ ਮੈਂ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗੀ। ਸੋਨੂੰ ਰੁੜਕਾ ਜੀ ਦੋ ਹਜ਼ਾਰ ਵੀਹ ਤੋਂ ਮੰਚ ਨਾਲ ਜੁੜੇ ਹੋਏ ਹਨ। ਸੋਨੂੰ ਰੁੜਕਾ ਜੀ ਖੁਦ ਪੰਜਾਬੀ ਲੇਖਕ ਹਨ, ਗਾਇਕ ਹਨ ਅਤੇ ਵੀਡੀਓ ਐਡੀਟਿੰਗ ਹਨ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨੂੰ ਪ੍ਰਫੁੱਲਤ ਕਰਨ ਲਈ ਸੋਨੂੰ ਰੁੜਕਾ ਜੀ ਆਪਣੀ ਨੇਕ ਕਮਾਈ ਨਾਲ ਯੋਗਦਾਨ ਪਾ ਰਹੇ ਹਨ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਪ੍ਰਕਾਸ਼ਿਤ ਹੋਏ ਲੇਖਕਾਂ ਦੇ ਪਹਿਲੇ ਸਾਂਝੇ ਸੰਗ੍ਰਹਿ ਸਿੰਘ ਬਾਰਡਰ ਕਿਤਾਬ ਵਿੱਚ ਬਤੌਰ ਲੇਖਕ ਜੁੜੇ, ਆਪਣੀਆਂ ਰਚਨਾਵਾਂ ਦੀ ਸਾਂਝ ਪਾਈ, ਕਿਤਾਬ ਦਾ ਨਾਮ ਰੱਖਿਆ, ਕਿਤਾਬ ਦਾ ਕਵਰ ਪੇਜ ਡਿਜ਼ਾਈਨ ਕੀਤਾ, ਕਿਤਾਬ ਦੇ ਵਿਚਲੇ ਪੇਜ ਲੇਖਕਾਂ ਦੀਆਂ ਤਸਵੀਰਾਂ ਨਾਲ ਡਿਜ਼ਾਈਨ ਕੀਤੇ, ਸਨਮਾਨ ਪੱਤਰ ਡਿਜ਼ਾਈਨ ਕੀਤੇ ਅਤੇ ਮਾਈਕ ਸਹਾਇਤਾ ਵੀ ਸੋਨੂੰ ਰੁੜਕਾ ਜੀ ਨੇ ਕੀਤੀ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਪ੍ਰਕਾਸ਼ਿਤ ਹੋਏ ਲੇਖਕਾਂ ਦੇ ਦੂਜੇ ਸੰਗ੍ਰਹਿ ਯਾਦਾਂ ਦੀ ਕਿਤਾਬ ਵਿੱਚ ਕਿਤਾਬ ਵਿੱਚ ਬਤੌਰ ਲੇਖਕ ਦੇ ਤੌਰ ਤੇ ਜੁੜੇ, ਆਪਣੀਆਂ ਰਚਨਾਵਾਂ ਦੀ ਸਾਂਝ ਪਾਈ, ਕਿਤਾਬ ਦਾ ਨਾਮ ਵੀ ਉਹਨਾਂ ਰੱਖਿਆ, ਕਿਤਾਬ ਦਾ ਕਵਰ ਡਿਜ਼ਾਈਨ ਕੀਤਾ, ਸਨਮਾਨ ਪੱਤਰ ਡਿਜ਼ਾਈਨ ਕੀਤੇ ਅਤੇ ਇਹਦੇ ਨਾਲ ਮਾਈਕ ਸਹਾਇਤਾ ਵੀ ਉਹਨਾਂ ਨੇ ਕੀਤੀ, ਜੋ ਕਿ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਦਾ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਪ੍ਰਕਾਸ਼ਿਤ ਹੋਏ ਲੇਖਕਾਂ ਦੇ ਤੀਜੇ ਕਾਵਿ ਸੰਗ੍ਰਹਿ ਯਾਦਾਂ ਦਾ ਪੰਜਾਬ ਕਿਤਾਬ ਵਿੱਚ ਬਤੌਰ ਲੇਖਕ ਜੁੜੇ, ਆਪਣੀਆਂ ਰਚਨਾਵਾਂ ਦੀ ਸਾਂਝ ਪਾਈ, ਕਿਤਾਬ ਦਾ ਇਹਦਾ ਵੀ ਨਾਮ ਉਹਨਾਂ ਨੇ ਰੱਖਿਆ ਔਰ ਇਸੇ ਮੰਚ ਵੱਲੋਂ ਪ੍ਰਕਾਸ਼ਿਤ ਹੋਏ ਲੇਖਕਾਂ ਦੇ ਤੀਜੇ ਸਾਂਝੇ ਸੰਗ੍ਰਹਿ ਯਾਦਾਂ ਦਾ ਪੰਜਾਬ ਕਿਤਾਬ ਵਿੱਚ ਬਤੌਰ ਲੇਖਕ ਜੁੜੇ, ਆਪਣੀਆਂ ਰਚਨਾਵਾਂ ਦੀ ਸਾਂਝ ਪਾਈ ਅਤੇ ਕਿਤਾਬ ਦਾ ਨਾਮ ਰੱਖਿਆ। ਸੋ ਪੀਂਘਾਂ ਸੋਚ ਦੀਆਂ ਸਾਹਿਤਕ ਮੰਚ ਨੂੰ ਸੋਨੂੰ ਰੁੜਕਾ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨਾਲ ਜੁੜੇ ਹਰ ਲੇਖਕ ਨੂੰ ਮੰਚ ਪ੍ਰਦਾਨ ਕਰਨ, ਵਿਲੱਖਣ ਪਹਿਚਾਣ ਦੇਣ ਅਤੇ ਸਮੁੱਚੀ ਟੀਮ ਆਪ ਜੀ ਦੀ ਧੰਨਵਾਦੀ ਹੈ। ਉਮੀਦ ਕਰਦੇ ਹਾਂ ਤੁਸੀਂ ਅੱਗੇ ਵੀ ਨਿਰੰਤਰ ਆਪਣੀਆਂ ਸੇਵਾਵਾਂ ਨਾਲ ਮੰਚ ਦੇ ਨਾਲ ਜੁੜੇ ਰਹੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਵੀਰ ਜੀ ਨੂੰ ਅਸੀਂ ਸਨਮਾਨ ਕਰ ਰਹੇ ਹਾਂ। ਸੋ ਆਪਣਾ ਪਲੀਜ਼ ਨਾਮ ਦੱਸਿਓ ਵੀਰੇ ਤੁਹਾਡਾ। ਅਮਨਦੀਪ, ਉਹਨਾਂ ਦੇ ਬ੍ਰਦਰ ਜੋ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਅਸੀਂ ਉਹਨਾਂ ਦਾ ਸਨਮਾਨ ਜੋ ਹੈ ਉਹ ਦੇ ਰਹੇ ਹਾਂ ਜੀ, ਸੋਨੂੰ ਰੁੜਕਾ ਜੀ ਦੇ ਵੀਰ।
ਇੱਥੇ ਆ ਜਾਓ, ਉਧਰ ਕਰੋ ਥੋੜਾ, ਉਧਰ ਕੈਮਰਾ ਥੋੜਾ।
ਡਾਇਰੀ ਔਰ ਮੈਗਜ਼ੀਨ ਵੱਲੋਂ ਜੋ ਬਣਾਇਆ ਗਿਆ।
ਸੋਨੂੰ ਬਾਅਦ ਚ ਦਿਖਾਓ, ਸੋਨੂੰ ਨਾਲ। ਇਹ ਟਰੋਫੀ ਨੇ ਜਿਹੜੇ ਸਾਡੇ। ਤੇ ਇਹ ਨਾ ਸੋਨੀ ਵਾਲੇ ਆ ਰਾਈਟਰ, ਉਹਨਾਂ ਦੀ ਕਿਤਾਬ ਵੀ ਇਹਨਾਂ ਦੇ ਨਾਲ ਆ ਫੋਟੋ। ਇਹ ਰਾਈਟਰ, ਇਹਨਾਂ ਦੀ ਕਿਤਾਬ ਅੱਜ ਲਾਂਚ ਹੋਈ ਹੈ, ਇਹਨਾਂ ਵੱਲੋਂ ਟਰੋਫੀ।